ਸੇਵਾ ਹੰਕਾਰ ਨੂੰ ਤਿਆਗ ਕੇ ਕਰਦਾ, ਉਸ ਸੇਵਾ ਨੂੰ ਕਰਨ ਦਾ ਆਨੰਦ ਵੱਖਰਾ ਹੀ ਹੈ। ਪਰ ਜਿਹੜੀ ਸੇਵਾ ਵੀ ਕਰਦਾ ਤੇ ਨਾਲ ਹੰਕਾਰ ਕਰਦਾ, ਮੈਂ ਇੰਨੇ ਚਿਰ ਤੋਂ ਸੇਵਾ ਕਰਦਾ, ਉਹ ਉਹ ਆਨੰਦ ਨਹੀਂ ਬਣਦਾ। ਵੱਖਰਾ ਹੁੰਦਾ ਰਸ ਦੋਵਾਂ ਦਾ। ਜਿਸ ਤਰ੍ਹਾਂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਸਿੱਖ ਸ਼ਸਤਰ ਲੈ ਕੇ ਆਉਂਦੇ ਨਾ, ਤੇ ਗੁਰੂ ਸਾਹਿਬ ਜੀ ਸ਼ਸਤਰ ਵੇਖ ਕੇ ਚੈੱਕ ਕਰਕੇ ਪ੍ਰਸੰਨ ਹੁੰਦੇ, ਤੇ ਫੇਰ ਜਿਨ੍ਹਾਂ ਦੇ ਸ਼ਸਤਰ ਚੰਗੇ ਹੁੰਦੇ ਨਾ ਸ਼ਸਤਰ, ਉਹਨਾਂ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਬਹੁਤੀਆਂ ਖੁਸ਼ੀਆਂ ਦਿੰਦੇ। ਉਸ ਵੇਲੇ ਇੱਕ ਮਿਸਤਰੀ ਜੀ ਦਾ ਨਾਂ ਲਾਲ ਸਿੰਘ ਲਿਖਿਆ ਇਤਿਹਾਸ ਵਿੱਚ, ਲਾਲ ਸਿੰਘ। ਇਹ ਸ਼ਸਤਰ ਬੜੇ ਸੋਹਣੇ ਬਣਾਉਂਦਾ ਸੀ ਸ਼ਸਤਰ। ਇਹਦੇ ਹੱਥਾਂ ਦੇ ਬਣੇ ਹੋਏ ਸ਼ਸਤਰ ਗੁਰੂ ਸਾਹਿਬ ਨੂੰ ਬੜੇ ਪਸੰਦ ਆਉਂਦੇ। ਗੁਰੂ ਕੇ ਸਿੱਖ ਨਾ ਲਾਲ ਸਿੰਘ ਦੇ ਕੋਲੋਂ ਸ਼ਸਤਰ ਖਰੀਦਦੇ, ਗੁਰੂ ਕਲਗੀਧਰ ਸਾਹਿਬ ਜੀ ਨੂੰ ਭੇਟਾ ਕਰਦੇ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਂਦੇ। ਇੱਕ ਦਿਨ ਘਰ ਵਾਲੀ ਕਹਿਣ ਲੱਗੀ, ਕਹਿੰਦੀ ਸਵਾਮੀ ਜੀ, ਆ ਸਿੱਖ ਤੁਹਾਡੇ ਕੋਲੋਂ ਸ਼ਸਤਰ ਖਰੀਦ ਕੇ ਖੜਦੇ ਨੇ, ਗੁਰੂ ਸਾਹਿਬ ਨੂੰ ਭੇਟਾ ਕਰਦੇ ਨੇ, ਗੁਰੂ ਦੀਆਂ ਖੁਸ਼ੀਆਂ ਲੈਂਦੇ, ਤੇ ਤੁਹਾਡਾ ਨਹੀਂ ਦਿਲ ਕਰਦਾ ਤੁਸੀਂ ਵੀ ਗੁਰੂ ਨੂੰ ਕੁਝ ਭੇਟਾ ਕਰੋ, ਗੁਰੂ ਸਾਹਿਬ ਦੀ ਪ੍ਰਸੰਨਤਾ ਲਓ। ਤੇ ਉਸ ਵੇਲੇ ਨਾ ਲਾਲ ਸਿੰਘ ਨੂੰ ਮਾਣ ਸੀ, ਹੰਕਾਰ ਹੋ ਗਿਆ ਵੀ ਮੈਂ ਸ਼ਸਤਰ ਬੜੇ ਸੋਹਣੇ ਬਣਾਉਣਾ, ਮੇਰੇ 'ਚ ਕਾਰੀਗਰੀ ਬੜੀ ਹੈ, ਬੜਾ ਹੁਨਰ ਮੇਰੇ ਕੋਲ ਸ਼ਸਤਰ ਬਣਾਉਣ ਦਾ। ਕਹਿਣ ਲੱਗਾ ਵੀ ਮੈਂ ਇਹੋ ਜਿਹੀ ਭੇਟਾ ਗੁਰੂ ਨੂੰ ਭੇਟ ਕਰਾਂਗਾ ਵੀ ਅੱਜ ਤੱਕ ਉਹੋ ਜਿਹੀ ਭੇਟ ਕਿਸੇ ਨੇ ਚੜ੍ਹਾਈ ਨਹੀਂ ਹੋਣੀ। ਇਹਨੇ ਨਾ ਫਿਰ ਇੱਕ ਢਾਲ ਤਿਆਰ ਕੀਤੀ ਬੜੀ ਮਜ਼ਬੂਤ। ਜਦੋਂ ਤਿਆਰ ਹੋ ਗਈ ਨਾ, ਫਿਰ ਸਤਿਗੁਰੂ ਜੀ ਨੂੰ ਭੇਟ ਕਰਨ ਵਾਸਤੇ ਲੈ ਕੇ ਚੱਲਿਆ। ਸ਼ਾਮ ਦਾ ਸਮਾਂ ਸੀ ਤੇ ਲਾਲ ਸਿੰਘ ਤੁਰਿਆ ਆ ਰਿਹਾ। ਹੁਣ ਜਿਹੜੇ ਬੰਦੇ ਦੇ ਮਨ 'ਚ ਹੰਕਾਰ ਹੋਵੇ ਉਹਦੀ ਚਾਲ ਵੱਖਰੀ ਹੁੰਦੀ ਹੈ, ਉਹਦੀ ਤੋਰ ਵੱਖਰੀ, ਉਹਦੀ ਗੁਫ਼ਤਗੂ ਵੀ ਵੱਖਰੀ ਜਿਹੀ ਹੁੰਦੀ ਹੈ। ਉਹਦੇ ਹਰ ਇੱਕ ਕਰਮ 'ਚੋਂ ਹੰਕਾਰ ਦੀ ਝਲਕ ਪੈਂਦੀ ਹੈ। ਤੇ ਲਾਲ ਸਿੰਘ ਤੁਰਿਆ ਆ ਰਿਹਾ ਤੇ ਕਲਗੀਧਰ ਸਾਹਿਬ ਜੀ ਨੇ ਵੇਖਿਆ, ਸਿੱਖਾਂ ਨੂੰ ਕਹਿੰਦੇ ਆਹ ਕੌਣ ਆਉਂਦਾ? ਕਹਿੰਦੇ ਮਹਾਰਾਜ ਇਹ ਲਾਲ ਸਿੰਘ ਮਿਸਤਰੀ ਆ, ਜਿਹਦੇ ਹੱਥਾਂ ਦੇ ਬਣੇ ਹੋਏ ਸ਼ਸਤਰ ਤੁਹਾਨੂੰ ਬੜੇ ਪਸੰਦ ਆਉਂਦੇ। ਸਤਿਗੁਰੂ ਜੀ ਕਹਿੰਦੇ ਅੱਛਾ ਇਹ ਉਹ ਆ? ਕਹਿੰਦੇ ਹਾਂ ਮਹਾਰਾਜ। ਇੰਨੇ ਚਿਰ ਨੂੰ ਲਾਲ ਸਿੰਘ ਕੋਲ ਆ ਗਿਆ, ਗੁਰੂ ਸਾਹਿਬ ਦੇ ਚਰਨਾਂ ਤੇ ਰੱਖੀ ਢਾਲ ਤੇ ਨਮਸਕਾਰ ਕੀਤੀ, ਮਹਾਰਾਜ ਇਹ ਆਪ ਜੀ ਨੂੰ ਭੇਟ ਕਰਨ ਵਾਸਤੇ ਆਇਆ, ਆਪਣੇ ਹੱਥਾਂ ਨਾਲ ਬਣਾ ਕੇ ਲੈ ਕੇ ਆਇਆ। ਸਤਿਗੁਰੂ ਜੀ ਨੇ ਢਾਲ ਵੇਖੀ ਤੇ ਉਹਦੀ ਉਸਤਤ ਵੀ ਕੀਤੀ, ਕਹਿਣ ਲੱਗੇ ਢਾਲ ਤੇ ਬੜੀ ਸੋਹਣੀ ਹੈ ਤੇ ਮਜ਼ਬੂਤ ਵੀ ਬੜੀ ਲੱਗਦੀ ਹੈ।
ਲਾਲ ਸਿੰਘ ਨਾ ਨਾਲੇ ਹੱਸਦਾ ਹੱਸਦਾ ਕਹਿੰਦਾ, ਮਹਾਰਾਜ ਇਹਦੇ ਵਰਗੀ ਮਜ਼ਬੂਤ ਕਿਹੜੀ ਹੋ ਸਕਦੀ? ਸਤਿਗੁਰੂ ਜੀ ਕਹਿੰਦੇ, ਵਾਕਈ ਮਜ਼ਬੂਤ ਲੱਗਦੀ ਆ, ਤੇ ਲਾਲ ਸਿੰਘ ਗੋਲੀ ਦਾ ਮੁਕਾਬਲਾ ਕਰ ਲਊ? ਲਾਲ ਸਿੰਘ ਕਹਿੰਦਾ, ਜੀ ਇਹ ਲਾਲ ਸਿੰਘ ਦੇ ਹੱਥਾਂ ਦੀ ਬਣੀ ਹੋਈ ਢਾਲ ਆ, ਵੈਸੇ ਵੀ ਜਿਸ ਸ਼ਸਤਰ ਨੂੰ ਮੇਰੇ ਹੱਥ ਲੱਗ ਜਾਂਦੇ ਨੇ ਨਾ, ਉਹ ਟੁੱਟਦਾ ਟੁੱਟਦਾ ਹੀ ਟੁੱਟਦਾ, ਤੇ ਇਹ ਤੇ ਮੈਂ ਆਪਣੇ ਹੱਥਾਂ ਨਾਲ ਸਪੈਸ਼ਲ ਤੁਹਾਡੇ ਵਾਸਤੇ ਬਣਾਈ, ਮਹਾਰਾਜ ਗੋਲੀ ਇਹਦਾ ਕੀ ਨੁਕਸਾਨ ਕਰ ਸਕਦੀ ਆ? ਸਤਿਗੁਰੂ ਨੇ ਜਾਣਿਆ ਵੀ ਲਾਲ ਸਿੰਘ ਨੂੰ ਆਪਣੀ ਕਾਰੀਗਰਤਾ ਦਾ ਹੰਕਾਰ ਆ। ਸਤਿਗੁਰੂ ਕਹਿੰਦੇ, ਲਾਲ ਸਿੰਘਾ ਫਿਰ ਇੰਜ ਕਰ, ਢਾਲ ਚੁੱਕ। ਕਹਿੰਦਾ, ਮਹਾਰਾਜ ਕਿਉਂ ਪਸੰਦ ਨਹੀਂ ਆਈ? ਸਤਿਗੁਰੂ ਨੇ ਪਸੰਦ ਤੇ ਆਈ, ਪਰ ਇਹਦੀ ਪਰਖ ਕਰਕੇ ਰੱਖਾਂਗੇ ਅਸੀਂ, ਹੁਣ ਸਮਾਂ ਨਹੀਂ ਗੋਲੀ ਚਲਾਉਣ ਦਾ, ਇਹਨੂੰ ਲੈ ਜਾ ਤੇ ਸਵੇਰੇ ਲੈ ਕੇ ਆਈ, ਫਿਰ ਸਵੇਰੇ ਤੇਰੀ ਢਾਲ ਦੇ ਉੱਪਰ ਗੋਲੀ ਚਲਾ ਕੇ ਵੇਖਾਂਗੇ ਵੀ ਗੋਲੀ ਇਹਨੂੰ ਵਿੰਨਦੀ ਹੈ ਕਿ ਨਹੀਂ, ਇਹ ਗੋਲੀ ਦਾ ਮੁਕਾਬਲਾ ਕਰ ਲਵੇਗੀ ਕਿ ਨਹੀਂ। ਲਾਲ ਸਿੰਘ ਨੇ ਢਾਲ ਚੁੱਕੀ ਤੇ ਮੱਥਾ ਟੇਕ ਕੇ ਵਾਪਸ ਹੋ ਗਿਆ। ਘਰੇ ਗਿਆ ਤੇ ਘਰ ਵਾਲੀ ਨੇ ਵੇਖਿਆ ਵੀ ਢਾਲ ਤੇ ਨਾਲ ਹੀ ਚੁੱਕੀ ਆਉਂਦੇ ਨੇ। ਕਹਿੰਦੀ, ਕੀ ਗੱਲ ਹੋ ਗਈ, ਗੁਰੂ ਸਾਹਿਬ ਨੂੰ ਭੇਟਾ ਪਸੰਦ ਨਹੀਂ ਆਈ? ਕਹਿਣ ਲੱਗਾ, ਨਹੀਂ ਗੁਰੂ ਸਾਹਿਬ ਨੂੰ ਪਸੰਦ ਤੇ ਆਈ, ਪਰ ਗੁਰੂ ਸਾਹਿਬ ਕਹਿੰਦੇ ਪਰਖ ਕੇ ਰੱਖਾਂਗੇ, ਪਰਖ ਕੇ। ਘਰ ਵਾਲੀ ਬੜੀ ਸਿਆਣੀ ਸੀ, ਕਹਿੰਦੀ ਗੁਰੂ ਸਾਹਿਬ ਕਿਸੇ ਦੀ ਭੇਟਾ ਦੀ ਪਰਖ ਨਹੀਂ ਕਰਦੇ। ਗੁਰੂ ਪਰਖ ਥੋੜਾ ਕਰਦਾ, ਕੋਈ ਪਿਆਰ ਦੇ ਨਾਲ ਜਾ ਕੇ ਕੋਈ ਵੀ ਭੇਟਾ ਰੱਖ ਦਵੇ, ਭਾਵੇਂ ਤੇ ਕੌਡੀ ਵੀ ਰੱਖ ਦਵੇ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ। ਪ੍ਰੇਮਾ ਭਗਤੀ ਦੇ ਨਾਲ, ਪ੍ਰੇਮਾ ਭਾਵਨਾ ਦੇ ਨਾਲ ਗੁਰੂ ਅੱਗੇ ਕੌਡੀ ਵੀ ਰੱਖਦੇ, ਗੁਰੂ ਉਹ ਵੀ ਪ੍ਰਵਾਨ ਕਰਦਾ। ਤੇ ਤੁਸੀਂ ਤੇ ਇੰਨੀ ਸੋਹਣੀ ਢਾਲ ਬਣਾ ਕੇ ਲੈ ਕੇ ਗਏ, ਤੁਹਾਡੀ ਢਾਲ ਦੀ ਪਰਖ ਕਿਉਂ? ਕਹਿਣ ਲੱਗਾ, ਅਸਲ ਵਿੱਚ ਗੱਲ ਇਹ ਹੋਈ ਹੈ ਵੀ ਗੁਰੂ ਸਾਹਿਬ ਨੇ ਕਿਹਾ ਵੀ ਇਹ ਢਾਲ ਬੜੀ ਸੋਹਣੀ ਤੇ ਮਜ਼ਬੂਤ ਬਣੀ, ਮੈਂ ਮੈਂ ਵੀ ਕਹਿ ਦਿੱਤਾ ਮਾਣ ਚ ਆ ਕੇ ਵੀ ਮਹਾਰਾਜ ਮੇਰੇ ਹੱਥਾਂ ਦੀ ਬਣੀ ਆ, ਗੋਲੀ ਇਹਦਾ ਕੱਖ ਨਹੀਂ ਵਿਗਾੜ ਸਕਦੀ। ਤੇ ਗੁਰੂ ਸਾਹਿਬ ਨੇ ਕਿਹਾ ਫਿਰ ਚੰਗਾ, ਕੱਲ੍ਹ ਨੂੰ ਗੋਲੀ ਚਲਾ ਕੇ ਵੇਖਾਂਗੇ ਵੀ ਢਾਲ ਪੱਕੀ ਆ ਕਿ ਕੱਚੀ ਆ। ਘਰ ਵਾਲੀ ਨੇ ਸਾਰੀਆਂ ਗੱਲਾਂ ਸੁਣੀਆਂ ਤੇ ਜਾਣ ਗਈ ਵੀ ਨੁਕਸ ਢਾਲ ਵਿੱਚ ਨਹੀਂ, ਨੁਕਸ ਇਹਨਾਂ ਦੀ ਸੋਚ ਵਿੱਚ ਆ, ਕਿਉਂਕਿ ਇਹਨਾਂ ਦੇ ਅੰਦਰ ਹੰਕਾਰ ਆ, ਮਾਣ ਆ। ਕਹਿਣ ਲੱਗੀ ਵੀ ਤੁਸੀਂ ਠੀਕ ਨਹੀਂ ਕਰਕੇ ਆਏ।
ਇਹ ਤੁਸੀਂ ਹਾਰ ਜਾਣਾ ਗੁਰੂ ਗੁਰੂ ਦੇ ਅੱਗੇ। ਕਹਿਣ ਲੱਗਾ, ਤੈਨੂੰ ਮੇਰੇ ਕਾਰੀਗਰਤਾ ਤੇ ਭਰੋਸਾ ਨਹੀਂ, ਮੇਰੇ ਹੱਥਾਂ ਤੇ ਭਰੋਸਾ ਨਹੀਂ? ਕਹਿੰਦੀ, ਨਹੀਂ, ਭਰੋਸਾ ਤੇ ਮੈਨੂੰ ਤੁਹਾਡੇ ਤੇ ਹੈ, ਪਰ ਗੁਰੂ ਵੀ ਤੇ ਸਮਰੱਥ ਆ ਨਾ। ਤੁਹਾਡੀ ਢਾਲ ਗੋਲੀ ਦਾ ਮੁਕਾਬਲਾ ਕਰ ਸਕਦੀ ਹੈ, ਪਰ ਜੇ ਕਲਗੀਧਰ ਸਾਹਿਬ ਨੇ ਗੋਲੀ ਚਲਾਈ ਤੇ ਫੇਰ ਨਹੀਂ ਜੇ ਇਹਨੇ ਟਿਕਣਾ ਅਗਾੜੀ। ਤੇ ਤੁਸੀਂ ਗਲਤ ਗੱਲ ਕਰ ਆਏ ਜੇ, ਗੁਰੂ ਦੇ ਨਾਲ ਮੁਕਾਬਲਾ ਪਾਏ ਮੁਕਾਬਲਾ, ਤੇ ਗੁਰੂ ਨਾਲ ਮੁਕਾਬਲਾ ਨਹੀਂ ਜੇ ਚੱਲਦਾ, ਗੁਰੂ ਦੇ ਅੱਗੇ ਤੇ ਅਰਦਾਸ ਚੱਲਦੀ। ਇਹਦੇ ਮਨ 'ਚ ਵੀ ਖਿਆਲ ਆਇਆ, ਵਾਕਈ ਗੱਲ ਮੈਂ ਤੇ ਸੋਚਿਆ ਹੀ ਨਹੀਂ, ਗੋਲੀ ਨਹੀਂ ਵਿੰਨ ਸਕਦੀ ਢਾਲ ਨੂੰ, ਪਰ ਜੇ ਕਲਗੀਧਰ ਸਾਹਿਬ ਨੇ ਚਲਾਈ, ਗੁਰੂ ਦੇ ਤੇ ਅੰਦਰ ਸ਼ਕਤੀ ਹੈ, ਕਰਾਮਾਤ ਹੈ, ਤੇ ਉੱਥੇ ਤੇ ਢਾਲ ਨਹੀਂ ਟਿਕੇਗੀ। ਕਹਿਣ ਲੱਗਾ, ਹੁਣ ਫਿਰ ਕਿਵੇਂ ਹੋ ਸਕਦਾ, ਮੇਰੀ ਇੱਜ਼ਤ ਕਿਵੇਂ ਬਚੂ ਕੱਲ ਨੂੰ? ਕਹਿਣ ਲੱਗੀ, ਅਰਦਾਸ ਕਰੋ ਗੁਰੂ ਦੇ ਚਰਨਾਂ 'ਚ, ਗੁਰੂ ਕਿਰਪਾ ਕਰੇਗਾ। ਅਰਦਾਸ। ਫਿਰ ਸਾਰੀ ਰਾਤ ਬਾਣੀ ਪੜ੍ਹਦਾ ਰਿਹਾ ਤੇ ਗੁਰੂ ਚਰਨਾਂ 'ਚ ਅਰਦਾਸਾਂ ਕਰਦਾ ਰਿਹਾ, ਤੇ ਮਨ 'ਚੋਂ ਹੰਕਾਰ ਨਿਕਲ ਗਿਆ। ਹੁਣ ਹੰਕਾਰ ਜਿਹੜਾ ਸੀ ਨਾ ਇਹਨੂੰ ਉਹ ਉਤਰ ਗਿਆ। ਬੜੀ ਨਿਮਰਤਾ ਆਈ ਮਨ ਵਿੱਚ ਤੇ ਢਾਲ ਲੈ ਕੇ ਤੁਰਿਆ ਤੇ ਅਰਦਾਸ ਕਰਕੇ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਅੱਜ ਇੱਜ਼ਤ ਰੱਖ ਲਿਓ ਸਭਾ ਦੇ ਵਿੱਚ। ਜਦੋਂ ਤੁਰਿਆ ਆਉਂਦਾ, ਹੁਣ ਹੰਕਾਰ ਅੰਦਰ ਨਹੀਂ ਨਾ ਰਹਿ ਗਿਆ, ਜਿਹੜਾ ਮਾਣ ਕੱਲ ਸੀ ਉਹ ਮਾਣ ਨਹੀਂ ਅੰਦਰ ਹੁਣ, ਹੁਣ ਨਿਮਰਤਾ। ਤੇ ਕਲਗੀਧਰ ਸਾਹਿਬ ਨੇ ਵੇਖਿਆ ਤੇ ਸਿੱਖਾਂ ਨੂੰ ਕਹਿੰਦੇ ਵੀ ਆਹ ਕੌਣ ਆਉਂਦਾ? ਮਹਾਰਾਜ, ਇਹ ਕੱਲ ਵਾਲਾ ਲਾਲ ਸਿੰਘ ਹੀ ਆ। ਸਤਿਗੁਰੂ ਕਲਗੀਧਰ ਸਾਹਿਬ ਕਹਿੰਦੇ ਨੇ, ਕੱਲ ਵਾਲਾ ਨਹੀਂ ਲੱਗਦਾ, ਅੱਜ ਬਦਲਿਆ ਬਦਲਿਆ, ਕੱਲ ਵਾਲਾ ਨਹੀਂ ਇਹ। ਇੰਨੇ ਚਿਰ ਨੂੰ ਲਾਲ ਸਿੰਘ ਕੋਲ ਆ ਗਿਆ, ਕਹਿੰਦਾ ਮਹਾਰਾਜ ਹਾਂ, ਮੈਂ ਕੱਲ ਵਾਲਾ ਲਾਲ ਸਿੰਘ ਨਹੀਂ ਆ। ਸਤਿਗੁਰੂ ਕਹਿੰਦੇ ਨਹੀਂ ਵੀ ਪਰਖ ਕੇ ਵੇਖਾਂਗੇ ਵਾਕਈ ਤੂੰ ਕੱਲ ਵਾਲਾ ਕਿ ਬਦਲ ਗਿਆ, ਪਰਖ ਤੇ ਕਰਾਂਗੇ ਨਾ ਹੁਣ। ਗੁਰੂ ਚਰਨਾਂ 'ਚ ਇਹਨੇ ਢਾਲ ਰੱਖੀ। ਸਤਿਗੁਰੂ ਸਾਹਿਬ ਜੀ ਨੇ ਢਾਲ ਇੱਕ ਸਿੱਖ ਨੂੰ ਫੜਾਈ, ਕਹਿੰਦੇ ਉਹ ਦੂਰ ਰੱਖ ਕੇ ਨਾ ਤੇ ਜਾ ਬੰਦੂਕ ਲਿਆ। ਸਿੱਖ ਬੰਦੂਕ ਲੈ ਕੇ ਆਇਆ। ਸਤਿਗੁਰੂ ਜੀ ਕਹਿੰਦੇ ਵੀ ਨਿਸ਼ਾਨਾ ਬੰਨ ਕੇ ਤੇ ਢਾਲ ਤੇ ਗੋਲੀ ਚਲਾ। ਸਿੱਖ ਨੇ ਦੋ ਤਿੰਨ ਵਾਰਾਂ ਨਿਸ਼ਾਨਾ ਬੰਨਿਆ, ਸ਼ਿਸ਼ਤ ਬੰਨੀ, ਪਰ ਗੋਲੀ ਨਾ ਚਲਾ ਸਕਿਆ। ਕਲਗੀਧਰ ਸਾਹਿਬ ਜੀ ਕਹਿੰਦੇ ਕਿਉਂ ਨਹੀਂ ਗੋਲੀ ਚਲਾਉਂਦਾ? ਕਹਿੰਦਾ ਮਹਾਰਾਜ ਮੇਰੇ ਤੋਂ ਗੋਲੀ ਨਹੀਂ ਚੱਲਣੀ। ਸਤਿਗੁਰੂ ਕਹਿੰਦੇ ਕਿਉਂ? ਕਹਿਣ ਲੱਗਾ ਜੀ ਆਪੇ ਹੀ ਤੁਸੀਂ ਹੁਕਮ ਕਰਦੇ ਹੋ ਵੀ ਗੋਲੀ ਚਲਾ, ਤੇ ਜਦੋਂ ਮੈਂ ਗੋਲੀ ਚਲਾਉਣ ਲੱਗਦਾ ਨਾ, ਢਾਲ ਦੇ ਉੱਪਰ ਨਿਸ਼ਾਨਾ ਬੰਨਦਾ ਤੇ ਦਸਾਂ ਪਾਤਸ਼ਾਹੀਆਂ ਦੇ ਸਰੂਪ ਵਿੱਚ ਅਗਾੜੀ ਖਲੋਤੇ ਜੇ, ਆਪ ਹੀ ਕਹਿੰਦੇ ਜੇ ਗੋਲੀ ਨਾ ਚਲਾਈ, ਤੇ ਮੈਂ ਕਿਵੇਂ ਚਲਾਵਾਂ, ਮੇਰੇ ਤੋਂ ਨਹੀਂ ਚੱਲਣੀ। ਕਲਗੀਧਰ ਸਾਹਿਬ ਨੇ ਬੰਦੂਕ ਆਪ ਫੜ ਲਈ।
ਕਹਿਣ ਲੱਗੇ, ਉਰਾਂ ਕਰ, ਤੇਰੇ ਮਨ ਦਾ ਭਰਮ ਆ, ਅਸੀਂ ਤੇ ਤੈਨੂੰ ਆਨੇ ਗੋਲੀ ਚਲਾ, ਇੱਧਰ ਸਾਨੂੰ ਫੜਾ, ਅਸੀਂ ਚਲਾਉਣੇ। ਸਤਿਗੁਰੂ ਨੇ ਬੰਦੂਕ ਹੱਥ ਵਿੱਚ ਫੜ ਕੇ ਤੇ ਨਿਸ਼ਾਨਾ ਬੰਨਿਆ ਤੇ ਲਾਲ ਸਿੰਘ ਚਰਨੀ ਢਹਿ ਪਿਆ, ਮਹਾਰਾਜ ਗੋਲੀ ਨਾ ਚਲਾਇਓ। ਸਤਿਗੁਰੂ ਕਹਿੰਦੇ, ਕੀ ਗੱਲ ਹੋ ਗਈ ਲਾਲ ਸਿੰਘਾ, ਅੱਜ ਇੰਨਾ ਡਰੀ ਜਾਨਾ? ਲਾਲ ਸਿੰਘ ਕਹਿੰਦਾ, ਨਹੀਂ ਮਹਾਰਾਜ, ਗੱਲ ਢਾਲ ਤੇ ਗੋਲੀ ਦੀ ਸੀ, ਗੱਲ ਤੁਹਾਡੀ ਤੇ ਮੇਰੀ ਨਹੀਂ ਸੀ। ਜੇ ਤੁਸੀਂ ਗੋਲੀ ਚਲਾਈ ਤੇ ਮਹਾਰਾਜ ਢਾਲ ਵੇਝੀ ਜਾਣੀ ਹੈ। ਸਤਿਗੁਰੂ ਜੀ ਨੇ ਬੰਦੂਕ ਰੱਖਤੀ ਪਾਸੇ, ਕਹਿਣ ਲੱਗੇ, ਲਾਲ ਸਿੰਘਾ, ਗੱਲ ਕੱਲ ਵੀ ਤੇਰੀ ਤੇ ਮੇਰੀ ਸੀ, ਗੱਲ ਢਾਲ ਤੇ ਗੋਲੀ ਦੀ ਨਹੀਂ। ਗੱਲ ਕੱਲ ਵੀ ਤੇਰੀ ਤੇ ਮੇਰੀ ਸੀ ਤੇ ਗੱਲ ਅੱਜ ਵੀ ਤੇਰੀ ਤੇ ਮੇਰੀ ਆ, ਢਾਲ ਤੇ ਗੋਲੀ ਦੀ ਨਹੀਂ। ਤੇ ਮੈਂ ਪਰਖ ਲਿਆ, ਵਾਕਈ ਤੂੰ ਕੱਲ ਵਾਲਾ ਲਾਲ ਸਿੰਘ ਨਹੀਂ, ਤੂੰ ਬਦਲ ਗਿਆ। ਤੇ ਜੇ ਤੂੰ ਬਦਲ ਗਿਆ ਤੇ ਤੇਰੀ ਢਾਲ ਵੀ ਗੁਰੂ ਦੇ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ, ਗੁਰੂ ਨਾਨਕ ਘਰ ਵਿੱਚ। ਤੇ ਜੇ ਤੂੰ ਕੱਲ ਵਾਲਾ ਹੀ ਹੁੰਨੋ ਤੇ ਵਾਪਸ ਅਸੀਂ ਅੱਜ ਵੀ ਕਰ ਦੇਣੀ ਸੀ, ਤੇਰੀ ਸੇਵਾ ਪ੍ਰਵਾਨ ਨਹੀਂ ਸੀ ਹੋਣੀ। ਤਾਂ ਕਰਕੇ ਕਹਿੰਦੇ ਜਦੋਂ ਹੰਕਾਰ ਸੇਵਾ ਵੀ ਕਰਦਾ ਨਾ, ਕਿਤੇ ਮਾਣ ਨਾ ਆਵੇ ਮਨ ਵਿੱਚ, ਹੰਕਾਰ ਨੂੰ ਪਾਸੇ ਕਰਕੇ ਕਰ, ਫੇਰ ਸੇਵਾ ਪ੍ਰਵਾਨ ਹੋ ਜਾਵੇਗੀ।